ਹੈ। ਜਿਨ੍ਹਾਂ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਨਹੀਂ ਛਕਿਆ, ਆਪ ਜੀ ਛਕ ਕੇ ਸਮੇਂ ਸਮੇਂ ਅਨੁਸਾਰ ਛਕ ਕੇ ਮਹਾਰਾਜ ਚਰਨਾਂ 'ਚ ਆਪਾਂ ਸਾਰਿਆਂ ਨੇ ਅਰਦਾਸ ਬੇਨਤੀ ਕਰਨੀ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਕਿ ਮਹਾਰਾਜ ਜੀ, ਸਾਡੀ ਹਾਜ਼ਰੀ ਆਪ ਜੀ ਦੇ ਚਰਨਾਂ 'ਚ ਇੱਥੇ ਲੱਗਣੀ ਹੈ, ਆਪ ਜੀ ਕਿਰਪਾ ਬਖਸ਼ਿਸ਼ ਕਰਿਓ, ਮਿਹਰ ਕਰਿਓ, ਆਪ ਆਪਣੇ ਰਸਤੇ ਮਾਰਗ ਤੇ ਚੱਲਣ ਦੀ ਬਲ ਉਹਦੀ ਸਮਰੱਥਾ ਵੀ ਆਪ ਹੀ ਬਖਸ਼ ਦਿਓ। ਸੋ ਭੁੱਲ ਚੁੱਕ ਦੀ ਬਖਸ਼ੋ ਖਿਮਾ। ਆਪ ਜੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੇ ਵੀ ਸਾਡੇ ਗੁਰਸਿੱਖ ਪਰਿਵਾਰ ਬੈਠੇ ਹਨ, ਸਾਰਿਆਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਅਤੇ ਨਾਲ ਹੀ ਸਾਹਿਬਜ਼ਾਦਾ ਬਾਬਾ ਜੀ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀ, ਭਗਤ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ। ਅੱਜ ਆਪਾਂ ਰਲ ਮਿਲ ਕੇ ਉਹਨਾਂ ਦੇ ਜੀਵਨ ਤੇ ਵਿਚਾਰਾਂ ਸਰਵਣ ਕਰਨੀਆਂ ਹਨ। ਜਿੱਥੇ ਅਸੀਂ ਗੁਰੂ ਸਾਹਿਬ ਅਤੇ ਭਗਤ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੇ ਜਨਮ ਦਿਹਾੜੇ ਨੂੰ ਯਾਦ ਕਰ ਰਹੇ ਹਾਂ, ਉੱਥੇ ਹੀ ਦਮਦਮੀ ਟਕਸਾਲ ਦੇ 11ਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਅੱਜ ਬਰਸੀ ਵੀ ਹੈ ਅਤੇ ਨਾਲ ਹੀ ਦਮਦਮੀ ਟਕਸਾਲ ਦੇ 12ਵੇਂ ਜਥੇਦਾਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਵੀ ਜਨਮ ਦਿਨ ਹੈ। ਸਾਰੀ ਹੀ ਸੰਗਤ ਨੂੰ ਮਹਾਂਪੁਰਖਾਂ ਦੇ, ਗੁਰੂ ਸਾਹਿਬਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇੱਕ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਵੇਂ ਇੱਥੇ ਆਪਾਂ ਦੇਖਦੇ ਹਾਂ, ਖਾਸ ਕਰਕੇ ਪੁਰਤਗਾਲ ਦੇ ਵਿੱਚ ਆਪਣੇ ਪੰਜਾਬੀ ਨੌਜਵਾਨ ਚਾਹੇ ਵੀਰ, ਸਾਨੂੰ ਸਾਡੇ ਪਹਿਰਾਵੇ ਨੂੰ ਲੈ ਕੇ ਥੋੜ੍ਹੀਆਂ ਵਧੀਕੀਆਂ ਆਪਣੇ ਨਾਲ ਹੋ ਰਹੀਆਂ ਹਨ। ਚਾਹੇ ਆਪਾਂ ਸਾਬਤ ਸੂਰਤ ਜਦੋਂ ਵਿਚਰਦੇ ਹਾਂ, ਸਾਨੂੰ ਪ੍ਰੋਬਲਮ ਜਿੱਥੇ ਆ ਰਹੀ ਹੈ ਆਪਾਂ ਨੂੰ ਲੈਂਗੁਏਜ ਦਾ ਕਰਕੇ ਕਿ ਆਪਾਂ ਇਹਨਾਂ ਲੋਕਾਂ ਨੂੰ ਸਮਝਾ ਨਹੀਂ ਸਕਦੇ। ਅਤੇ ਥੋੜ੍ਹਾ ਸਮਾਂ ਪਹਿਲਾਂ ਜਿਵੇਂ ਸ਼ੇਗਾ ਪਾਰਟੀ ਵਾਲਿਆਂ ਨੇ, ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਕਿ ਸਿੱਖਾਂ ਦੇ ਕਕਾਰਾਂ ਨੂੰ ਲੈ ਕਰਕੇ, ਦਾੜ੍ਹਿਆਂ ਨੂੰ ਲੈ ਕਰਕੇ ਉਹਨਾਂ ਨੇ ਪੋਸਟਾਂ ਪਾਈਆਂ ਸਨ ਅਤੇ ਆਪਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ।
ਸੋ ਬੇਨਤੀ ਇਸ ਪ੍ਰਕਾਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੁਰੂ ਸਾਹਿਬ ਜੀ ਨੂੰ ਭਾਇਆ, ਕਿਉਂਕਿ ਜਿਹੜੇ ਪੁਰਾਣੇ ਸਾਡੇ ਇੱਥੇ ਵੀਰ ਚਿਰਾਂ ਤੋਂ ਰਹਿ ਰਹੇ ਹਨ, ਜਿਨ੍ਹਾਂ ਦੇ ਕੋਲ ਇੱਥੇ ਦੀ ਪਾਸਪੋਰਟ ਹਨ ਅਤੇ ਨਵੇਂ ਜਿਹੜੇ ਜਿਨ੍ਹਾਂ ਨੇ ਅਪਲਾਈ ਕੀਤੇ ਗਾਂਹ ਪਾਸਪੋਰਟ ਪ੍ਰਾਪਤ ਕਰਨੇ ਆ, ਆਉਣ ਵਾਲੇ ਸਮੇਂ 'ਚ ਜੇ ਮਹਾਰਾਜ ਨੂੰ ਭਾਇਆ ਤਾਂ ਇੱਥੇ ਆਪਾਂ ਵਿਚਾਰ ਚੱਲ ਰਹੀ ਹੈ ਕਿ ਰਾਜਨੀਤੀ ਦੇ ਵਿੱਚ ਵੀ ਕੋਈ ਨਾ ਕੋਈ ਜਿਹੜੀ ਆ ਉਹ ਪਹਿਲ ਕੀਤੀ ਜਾਵੇ। ਤੇ ਇਹਦੇ ਵਾਸਤੇ ਇੱਕ ਫਾਰਮ ਤਿਆਰ ਕੀਤਾ ਹੈ, ਜਿਹੜਾ ਆਪਾਂ ਸੋਸ਼ਲ ਮੀਡੀਆ ਤੇ ਗੁਰਦੁਆਰਾ ਸਾਹਿਬ ਦੇ ਅਕਾਊਂਟ ਤੇ ਅਪਲੋਡ ਕਰਾਂਗੇ। ਜਿਨ੍ਹਾਂ ਕੋਲ ਵੀ ਭੈਣਾਂ ਤੋਂ, ਭਰਾਵਾਂ ਤੋਂ ਇੱਥੇ ਦੇ ਪਾਸਪੋਰਟ ਹਨ ਅਤੇ ਜਿਨ੍ਹਾਂ ਕੋਲ ਹਜੇ ਨਹੀਂ ਵੀ ਹਨ, ਸਾਰੇ ਆਪਣੇ ਉਹ ਫਾਰਮ ਜ਼ਰੂਰ ਭਰਿਓ ਤਾਂ ਕਿ ਆਉਣ ਵਾਲੇ ਸਮੇਂ 'ਚ ਲੋੜ ਪੈਂਦੀ ਹੈ ਤਾਂ ਸਾਰਿਆਂ ਦੇ ਨਾਲ ਸੰਪਰਕ ਹੋ ਸਕੇ। ਕਿਉਂਕਿ ਜਿੱਥੇ ਵਿਦੇਸ਼ਾਂ ਦੇ ਵਿੱਚ ਵੀ ਆਪਾਂ ਆਪਣੀ ਹੋਂਦ ਨੂੰ ਬਰਕਰਾਰ ਰੱਖਦੇ ਹੋਏ ਕੋਈ ਨਾ ਕੋਈ ਉਪਰਾਲੇ ਉਦਮ ਕਰ ਰਹੇ ਹਾਂ, ਇੱਥੇ ਵੀ ਗੁਰੂ ਸਾਹਿਬ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਵੀ ਪਹਿਚਾਣ ਬਣ ਸਕੇ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਆਪ ਜੀ ਨੇ। ਗੱਲ ਹੋਂਦ ਤੇ ਆ ਕੇ ਖੜ ਜਾਂਦੀ ਹੈ। ਕੱਲ੍ਹ ਦਾ ਉਹ ਕਾਲਾ ਦਿਨ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਸ਼ਹੀਦ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜਿਸ ਨੂੰ 15 ਫਰਵਰੀ 2022 ਦੇ ਵਿੱਚ ਇਸ ਹਕੂਮਤ ਜ਼ਾਲਮ ਸਰਕਾਰ ਨੇ ਸ਼ਹੀਦ ਕਰ ਦਿੱਤਾ ਸੀ, ਉਸ ਨੂੰ ਵੀ ਅੱਜ ਅਸੀਂ ਯਾਦ ਕਰ ਰਹੇ ਹਾਂ। ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਹੈ, ਪਰ ਸਮੇਂ ਦੇ ਨਾਲ ਸ਼ਹਾਦਤ ਕਿਵੇਂ ਹੁੰਦੀ ਹੈ ਤੇ ਕਿਵੇਂ ਕਰਨਾ ਹੈ, ਇਹ ਸਰਕਾਰਾਂ ਆਪਣੇ ਤੋਂ ਵੱਧ ਜਾਣਦੀਆਂ ਹਨ। ਆਪਾਂ ਨੂੰ ਨੌਜਵਾਨਾਂ ਦੀ ਪਹਿਚਾਣ ਨਹੀਂ ਹੁੰਦੀ, ਪਰ ਸਰਕਾਰਾਂ ਪਹਿਚਾਣ ਕਰ ਦਿੰਦੀਆਂ ਹਨ। ਜਿੱਥੇ ਸੰਦੀਪ ਸਿੰਘ ਦੀਪ ਸਿੱਧੂ ਦਾ ਕਤਲ ਹੋਇਆ ਅਤੇ ਉੱਥੇ ਹੀ ਅੱਜ ਜੋ ਉਹਨਾਂ ਦੇ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਬੇਅੰਤ ਸਾਥੀ, ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ, ਜਿੱਥੇ ਅਸੀਂ ਬਾਕੀ ਜਿਹੜੇ 30-30 ਸਾਲਾਂ ਤੋਂ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ, ਤਾਂ ਉੱਥੇ ਹੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਅਰਦਾਸ ਕਰਦੇ ਹਾਂ, ਸਤਿਗੁਰੂ ਕਿਰਪਾ ਕਰੇ ਉਹਨਾਂ ਦੀ ਰਿਹਾਈ ਹੋਵੇ ਅਤੇ ਆਪਣੇ ਕਾਰਜ, ਆਪਣੀ ਜਿਹੜੀ ਹੋਂਦ ਦੀ ਲੜਾਈ ਹੈ, ਕਿਉਂਕਿ ਗੱਲ ਤਾਂ ਹੋਂਦ ਤੇ ਖੜੀ ਹੈ ਨਾ। ਨਾਨਕ ਪਾਤਸ਼ਾਹ ਵੇਲੇ ਤੋਂ ਲੈ ਕਰਕੇ 10ਵੇਂ ਪਾਤਸ਼ਾਹ ਵੇਲੇ ਤੱਕ ਸਾਰਾ ਇਤਿਹਾਸ ਵਾਚ ਲਈਏ, ਕਿਉਂਕਿ ਪਾਤਸ਼ਾਹ ਨੇ ਆਪਾਂ ਨੂੰ ਵੱਖਰੇ ਸਿਰਜਿਆ ਹੈ ਤੇ ਹੁਕਮ ਵੀ ਕੀਤਾ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਜੀਉ ਮੈਂ ਸਾਰਾ, ਜਬ ਤੇ ਕਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ।
ਤਬ ਲਗ ਤੇਜ ਮੈਂ ਨਾ ਕਰੂੰ।
ਇਸ ਵਾਸਤੇ ਨਿਆਰਾ ਖਾਲਸਾ ਸਤਿਗੁਰਾਂ ਨੇ ਪ੍ਰਗਟ ਕੀਤਾ ਹੈ ਅਤੇ ਨਿਆਰੇ ਪੰਥ ਦੀ ਇੱਥੇ ਸੰਸਾਰ ਦੇ ਵਿੱਚ ਆਪਣੀ ਹੋਂਦ ਵਾਸਤੇ ਇੱਕ ਨਾਅਰਾ ਮਾਰਿਆ ਸੀ ਉਸ ਨੌਜਵਾਨ ਨੇ, ਜਿਸ ਤੇ ਕਿਤਾਬ ਵੀ ਆਈ ਹੈ ਹੋਂਦ ਦਾ ਨਗਾਰਚੀ। ਬੜੇ ਵੱਡੇ ਹੀ ਬੋਲ ਹਨ, ਪਰ ਕਿਵੇਂ ਨੌਜਵਾਨਾਂ ਦੇ ਦਿਲਾਂ ਨੂੰ ਟੁੰਬ ਗਏ ਅਤੇ ਜਦੋਂ ਉਸ ਦਾ ਲਾਸਟ ਸੰਸਕਾਰ ਹੁੰਦਾ ਹੈ ਤਾਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਉੱਥੇ ਲੱਖਾਂ ਦੇ ਹਿਸਾਬ ਨਾਲ ਇਕੱਠ ਹੋਇਆ ਅਤੇ ਨੌਜਵਾਨਾਂ ਨੇ ਅਰਦਾਸਾਂ ਕੀਤੀਆਂ, ਸੱਚੇ ਪਾਤਸ਼ਾਹ ਸਾਡੇ ਗਾਤਰੇ ਪਵਾ ਦੇ। ਅੱਜ ਲੋੜ ਹੈ ਉਸ ਦਾ ਵੀ ਜਿਹੜਾ ਫੁਰਨਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਬਰ ਤਿਆਰ ਹੋਣਾ, ਬਾਣੇ ਦਾ ਤੇ ਬਾਣੀ ਦਾ ਧਾਰਨੀ। ਦਾਸ ਦੇ ਕੋਲ ਸੱਜਣ ਉੱਥੇ ਅਕਸਰ ਹੀ ਦੀਪ ਸਿੱਧੂ ਨੂੰ ਮਿਲਿਆ ਕਰਦੇ ਸਨ। ਜਿਹੜੀ ਚੀਜ਼ ਉਹਨਾਂ ਨੇ ਉਹਦੇ ਵਿੱਚ ਨੋਟ ਕੀਤੀ, ਗੁਰੂ ਕਿਰਪਾ ਕਰੇ ਸਾਡੇ ਤੇ ਵੀ ਉਹ ਆ ਜਾਵੇ। ਜਦੋਂ ਅੰਮ੍ਰਿਤ ਵੇਲਾ ਹੋਣਾ ਜਾਂ ਸੰਧਿਆ ਵੇਲੇ ਰਹਿਰਾਸ ਸਾਹਿਬ ਜੀ ਦਾ ਸਮਾਂ ਹੋਣਾ ਤਾਂ ਦੀਪ ਸਿੱਧੂ ਨੇ ਉਹਨਾਂ ਦੇ ਵਿੱਚੋਂ ਉੱਠ ਕੇ ਚੱਲ ਜਾਣਾ। ਜਦੋਂ ਪੁੱਛਣਾ ਕਿੱਥੇ ਗਿਆ ਸੀ, ਉਹਨੇ ਕਹਿਣਾ ਮੇਰਾ ਨਿਤਨੇਮ ਦਾ ਟਾਈਮ ਹੋ ਗਿਆ ਸੀ। ਉਹ ਨੌਜਵਾਨ ਨਿਤਨੇਮ ਦਾ ਪੱਕਾ ਸੀ। ਅੱਜ ਐਵੇਂ ਨਹੀਂ ਆਪਾਂ ਸਟੇਜਾਂ ਤੋਂ ਉਸ ਨੂੰ ਯਾਦ ਕਰਦੇ। ਸਾਡੇ ਤੇ ਗੁਰੂ ਕਿਰਪਾ ਕਰੇ ਉਹ ਨਿਤਨੇਮ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਅਸੀਂ ਵੀ ਬਾਣੇ ਤੇ ਬਾਣੇ ਦੇ ਧਾਰਨੀ ਹੋ ਕਰਕੇ ਆਪਣੀ ਕੌਮ, ਆਪਣੇ ਪੰਥ ਦੀ ਸੇਵਾ ਕਰ ਸਕੀਏ। ਇਤਨੀ ਕੁ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ ਹੈ। ਤੇ ਦੂਸਰੀ ਬੇਨਤੀ, ਕੁਝ ਸੰਗਤ ਵਿੱਚੋਂ ਪੁੱਛਿਆ ਸੀ ਕਿ ਵਿਸਾਖੀ ਤੇ ਅੰਮ੍ਰਿਤ ਸੰਚਾਰ ਦਾ ਕੀ ਪ੍ਰੋਗਰਾਮ ਹੈ। ਮੈਂ ਬੇਨਤੀ ਕਰਾਂ ਸਾਡੇ ਮਾਤਾਵਾਂ ਭੈਣਾਂ ਨੂੰ, ਜਿਨ੍ਹਾਂ ਨੇ ਵੀ ਖੰਡੇ ਬਾਟੇ ਦੀ ਪਹੁਲ ਲੈਣੀ ਹੈ, ਆਪ ਜੀ ਕਿਰਪਾ ਕਰਕੇ ਦਫ਼ਤਰ ਦੇ ਵਿੱਚ ਆਪਣੇ ਨਾਮ ਆਪਣੇ ਪਰਿਵਾਰਾਂ ਦੇ ਲਿਖਵਾਉਣੇ ਸ਼ੁਰੂ ਕਰੋ। ਜਦੋਂ ਥੋੜ੍ਹਾ ਜਿਹੀ ਸੰਗਤ ਜਿਵੇਂ 10 ਤੋਂ 15 ਪ੍ਰਾਣੀ ਹੋ ਜਾਣਗੇ ਅਤੇ ਸਮਾਂ ਵਿਚਾਰ ਕੇ ਆਪ ਸਾਰੀ ਹੀ ਸੰਗਤ ਦੇ ਸਨਮੁਖ ਸੋਸ਼ਲ ਮੀਡੀਆ ਰਾਹੀਂ ਵੀ ਇਹ ਤਰੀਕ ਜਿਹੜੀ ਉਹ ਦੱਸ ਦਿੱਤੀ ਜਾਵੇਗੀ ਕਿ ਕਦੋਂ ਅੰਮ੍ਰਿਤ ਸੰਚਾਰ ਹੋਵੇਗਾ। ਵੱਧ ਤੋਂ ਵੱਧ ਬਾਣੀ ਪੜ੍ਹੀਏ, ਲਾਹਾ ਪ੍ਰਾਪਤ ਕਰੀਏ, ਗੁਰੂ ਤਰਸ ਕਰੇ, ਸਾਰੀ ਹੀ ਸੰਗਤ ਨੂੰ ਜੀ ਆਇਆਂ। ਸੋ ਹੁਣ ਭਾਈ ਸਾਹਿਬ ਜੀ ਗੁਰੂ ਇਤਿਹਾਸ ਤੇ ਝਾਤ ਪਾਉਣਗੇ। ਇਤਨੀ ਕੁ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।